ਮੈਂ ਮੈਥੋਂ ਨੀ ਪਿਆ ਸਿਆਪਾ ਹੁੰਦਾ। ਅੱਜ ਤੋਂ ਬਾਅਦ ਮੈਂ ਨੀ ਗੋਹਾ ਸਿੱਟਣਾ। ਆ ਸਾਰੀਆਂ ਗਵਾਂਢਣਾਂ ਮੈਨੂੰ ਟਿੱਚਰਾਂ ਕਰਦੀਆਂ ਨੇ, ਕਿਸੇ ਦੇ ਘਰੇ ਡੰਗਰ ਨਹੀਂ ਹੈਗੇ ਗੇ, ਅਗਲੀਆਂ ਗੱਡੀਆਂ ਤੇ ਘੁੰਮਦੀਆਂ ਨੇ। ਚੁੱਪ ਕਰਕੇ ਮੱਝਾਂ ਵੇਚ ਕੇ ਮੈਨੂੰ ਵੀ ਗੱਡੀ ਲਿਆ ਕੇ ਦੇ।
ਉਹ ਕਿਉਂ ਤੇਰੇ ਦਿਮਾਗ 'ਚ ਫਰਕ ਪੈ ਗਿਆ? ਜੇ ਆਪਣਾ ਮੂੰਹ ਲਾਲ ਹੋਵੇ, ਗਵਾਂਢੀਆਂ ਦਾ ਚਪੇੜਾ ਮਾਰ ਕੇ ਨਹੀਂ ਲਾਲ ਕਰੀਦਾ ਹੁੰਦਾ। ਨਾਲੇ ਕਮਲੀਆਂ, ਮੱਝਾਂ ਨਾਲ ਤਾਂ ਆਪਣੀ ਸਰਦਾਰੀ ਐ, ਖੁੱਲਾ ਆਪਾਂ ਦੁੱਧ ਪੀਂਦੇ ਆ, ਨਾਲੇ ਚਾਰ ਪੰਜ ਕਿਲੋ ਡੈਰੀ 'ਚ ਪਾ ਦਿੰਨੇ ਆ। ਹੋਰ ਦੱਸ ਤੈਨੂੰ ਕੀ ਚਾਹੀਦਾ?
ਵੇਖੀ ਤਾਂ ਨਹੀਂ, ਆਪਾਂ ਖੁੱਲਾ ਦੁੱਧ ਪੀ ਕੇ ਭਲਵਾਨ ਬਣਨਾ। ਕਿਲੋ ਦੁੱਧ ਡੈਰੀ 'ਚ ਲੈ ਲਿਆ ਕਰਾਂਗੇ, ਉਹਦੇ ਨਾਲ ਆਪਣਾ ਵਧੀਆ ਸਰਜਿਆ ਕਰਨਾ ਵਾ। ਚੁੱਪ ਕਰਕੇ ਮੱਝਾਂ ਵੇਚ ਦੇ, ਜੇ ਮੈਂ ਪੇਕੇ ਤੁਰ ਗਈ ਮੁੜ ਕੇ ਨਹੀਂ ਆਉਣਾ।
ਚੱਲ ਕੋਈ ਨਾ, ਕਰਦਾ ਮੈਂ ਕੁਛ ਨਾ ਕੁਛ। ਭਗਵਾਨ ਨੇ ਤੇਰੇ ਕਹਿਣ ਤੇ ਦੇਖ ਲੈ, ਮੈਂ ਮੱਝਾਂ ਵੇਚ ਕੇ ਗੱਡੀ ਲੈ ਆ। ਗੱਡੀ ਘੈਂਟ ਹੈ ਨਾ?
ਹਾਂਜੀ ਹਾਂਜੀ, ਬਹੁਤ ਸੋਹਣੀ ਆ। ਨਾਲੇ ਹੁਣ ਮੈਂ ਜਦੋਂ ਆਪਦੇ ਪੇਕੇ ਪਿੰਡ ਜਾਇਆ ਕਰੂੰਗੀ ਨਾ, ਉੱਥੇ ਮੇਰੀ ਪੂਰੀ ਟੌਰ ਹੋਇਆ ਕਰੂਗੀ।
ਪ੍ਰਾਹੁਣਾ ਜੀ, ਮੱਝਾਂ ਵੇਚ ਕੇ ਗੱਡੀ ਲਿਆਂਦੀ, ਪਾਰਟੀ ਹੋ ਗਈ ਤੁਹਾਡੇ ਵੱਲ।
ਓਏ ਹਾਂ ਹਾਂ, ਪਾਰਟੀ ਹੋ ਗਈ। ਉਹ ਭਗਵਾਨ ਨੇ, ਉਹ ਦੇਖ ਤੇਰਾ ਭਰਾ ਤੇ ਤੇਰੀ ਮਾਂ ਆਏ ਨੇ, ਭੱਜ ਕੇ ਇਹਨਾਂ ਵਾਸਤੇ ਚਾਹ ਬਣਾ ਕੇ ਲੈ ਕੇ ਆ।
ਚਾਹ ਕੀ ਜੀ, ਮੈਂ ਆਪਦਾ ਕਾਲਜਾ ਫੂਕ ਕੇ ਬਣਾਵਾਂ? ਦੁੱਧ ਤਾਂ ਹੈ ਨਹੀਂਗਾ। ਤੁਸੀਂ ਐ ਕਰੋ, ਭੱਜ ਕੇ ਡੈਰੀ 'ਚ ਜਾ ਕੇ ਅੱਧਾ ਕਿਲੋ ਦੁੱਧ ਫੜ ਲਿਆਓ।
ਓਏ ਦੁਪਹਿਰ ਵੇਲੇ ਹੁਣ ਤੇਰੇ ਪਿਓ ਵਾਲੀ ਡੈਰੀ ਖੁੱਲੀ ਐ ਜਿਹੜਾ ਦੁੱਧ ਮਿਲ ਜੂਗਾ? ਦੁੱਧ ਹੁਣ ਸ਼ਾਮ ਨੂੰ ਮਿਲੂ।
ਹੁਣ ਫਿਰ ਕੀ ਕਰੀਏ ਜੀ?
ਹੁਣ ਫਿਰ ਐਂ ਕਰਦੇ ਆ, ਮੱਝਾਂ ਵੇਚ ਕੇ ਆਪਾਂ ਗੱਡੀ ਤਾਂ ਲੈ ਲਈ, ਹੁਣ ਫਿਰ ਗੱਡੀ ਨੂੰ ਹੀ ਝੋ ਲੈਨੇ ਆ। ਮੇਰੇ ਸਾਲੇ ਦੀ, ਮੈਂ ਮੱਝਾਂ ਨਾਲ ਸਰਦਾਰ ਹੁੰਦਾ ਸੀ ਸਰਦਾਰ, ਹੁਣ ਤੂੰ ਮੈਨੂੰ ਮੰਗਤਾ ਬਣਾਤਾ ਮੰਗਤਾ। ਡੈਰੀਆਂ ਚੋਂ ਮੈਂ ਅੱਧਾ ਅੱਧਾ ਕਿਲੋ ਦੁੱਧ ਮੰਗਦਾ ਫਿਰਦਾ ਓਏ।